ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal TV Punjabi. ਅੱਜ ਅਸੀਂ ਮੌਜੂਦ ਹੈ ਪੰਜਾਬ ਭਵਨ, ਜਿੱਥੇ ਐਸਕੇਐਮ ਦੀ ਮੀਟਿੰਗ, ਇੱਕ ਪਾਸੇ ਐਸਕੇਐਮ ਦੀ ਮੀਟਿੰਗ ਚੱਲ ਰਹੀ ਹੈ ਤੇ ਦੂਜੇ ਪਾਸੇ ਕਿਸਾਨਾਂ ਦਾ ਮੁੱਦਾ ਚੱਲ ਰਿਹਾ ਹੈ। ਸੈਂਟਰ ਨੇ ਕਿਸਾਨਾਂ ਨੂੰ ਬੁਲਾਇਆ ਵੀ ਹੈ ਮੀਟਿੰਗ ਵਾਸਤੇ ਤੇ ਅੱਜ ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਆਓ ਇਹਨਾਂ ਦੇ ਵੀ ਵਿਚਾਰ ਲੈਂਦੇ ਹਾਂ, ਕੀ ਇਹ ਸੋਚਦੇ ਹੈ ਕਿਸਾਨਾਂ ਦੇ ਪ੍ਰਤੀ।
ਹਾਂਜੀ।
ਕੀ ਕਹਿਣਾ ਚਾਹੋਗੇ ਸਰ ਤੁਸੀਂ? ਮਤਲਬ ਜਿੱਦਾਂ ਮਤਲਬ ਇੱਕ ਮੀਟਿੰਗ ਚੱਲਦੀ ਹੈ, ਇੱਕ ਪਾਸੇ ਸੈਂਟਰ ਉਹਨਾਂ ਨੂੰ ਬੁਲਾਉਂਦਾ ਹੈ ਕਿ ਤੁਸੀਂ ਆਓ ਮੀਟਿੰਗ ਵਾਸਤੇ, ਤੁਹਾਡੇ ਕੀ ਵਿਚਾਰ ਹੈ ਕਿ ਮਤਲਬ ਕੀ ਕਰਨਾ ਚਾਹੀਦਾ ਹੈ ਅੱਜ?
ਮੀਟਿੰਗ ਦੇ ਵਿੱਚ ਬੈਠਣਾ ਚਾਹੀਦਾ। ਜੇ ਮੀਟਿੰਗ ਬੁਲਾਉਂਦੇ ਆ ਤੇ ਆਪਾਂ ਨੇ ਅਲਟੀਮੇਟਲੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਮਰਜ਼ੀ ਵੱਡੀਆਂ ਮੂਵਮੈਂਟਾਂ ਹੋਣ ਜਾਂ ਲੜਾਈਆਂ ਝਗੜੇ ਹੋਣ, ਉਹਦਾ ਤੇ ਟੇਬਲ ਦੇ ਟਾਕ ਦੇ ਰਾਹੀਂ ਹੀ ਹੱਲ ਹੁੰਦਾ। ਤੇ ਮੇਰਾ ਖਿਆਲ ਮੀਟਿੰਗ ਤੋਂ ਤੇ ਨਾ ਨਹੀਂ ਕਰਨੀ ਚਾਹੀਦੀ, ਪਰ ਨਾਲ ਦੂਜੀ ਸਾਈਡ ਵੀ ਹੈ ਕਿ ਇਕੱਲਾ ਮੀਟਿੰਗਾਂ ਹੀ ਕਰੀ ਜਾਣੀਆਂ, ਉਹਦੇ ਚੋਂ ਕਰਕੇ ਕੁਝ ਨਿਕਲਣਾ ਨਾ, ਔਰ ਮੀਟਿੰਗਾਂ ਦੇ ਵਿੱਚ ਲੇਟ ਆਉਣਾ, ਇਹ ਇੱਕ ਬੜੀ ਗੈਰ ਸੰਜੀਦਾ ਐਟੀਟਿਊਡ ਸੀਗਾ। ਇਸ ਕਰਕੇ ਕਿਸਾਨਾਂ ਦੇ ਵਿੱਚ ਇਸ ਗੱਲ ਦਾ ਰੋਸ ਵੀ ਹੈ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜਿਹੜਾ ਇੱਕ ਕਿਸਾਨ ਜਿਹੜਾ 22 ਸਾਲ ਦਾ ਸ਼ਹੀਦ ਹੋਇਆ, ਉਹਦੇ ਵਿੱਚ ਤੁਹਾਡੇ ਕੀ ਵਿਚਾਰ ਹੈ? ਮਤਲਬ ਕਿ ਮਤਲਬ ਜਿੱਦਾਂ ਰਾਜੇਵਾਲ ਉਹਨਾਂ ਦਾ ਵੀ ਕੱਲ ਬਿਆਨ ਆਇਆ ਸੀਗਾ ਸਰਵਨ ਸਿੰਘ ਪੰਧੇਰ ਦਾ ਕਿ ਅਸੀਂ ਲੋਕਾਂ ਦੇ ਪੁੱਤ ਜਿਹੜੇ ਆ ਉਹ ਮਰਵਾ ਕੇ ਅਸੀਂ ਐਮਐਸਪੀ ਜਿਹੜੀ ਹੈ ਉਹ ਲੈਣੀ ਨਹੀਂ ਹੈ, ਤੇ ਉਹਦੇ ਉੱਤੇ ਤੁਹਾਡੇ ਕੀ?
ਨਹੀਂ, ਇਹ ਤੇ ਹੁਣ ਦੇਖੋ ਜਿਹੜੀ ਲੀਡਰਸ਼ਿਪ ਆ ਉਹਨਾਂ ਦਾ ਹੀ ਜ਼ਿੰਮੇਵਾਰੀ ਬਣ ਜਾਂਦੀ ਆ, ਉਹਨਾਂ ਨੂੰ ਲੋਕਾਂ ਦੇ ਉੱਤੇ ਆਪਣਾ ਪੂਰਾ ਕੰਟਰੋਲ ਰੱਖਣਾ ਚਾਹੀਦਾ। ਕਈ ਵਾਰੀ ਚਲੋ ਹੋ ਜਾਂਦਾ ਉਹ ਤੇ ਗੱਲ, ਪਰ ਸੁਣਨ ਵਿੱਚ ਇਹ ਆਇਆ ਜਿਹੜੇ ਉੱਥੇ ਲੋਕ ਖਨੌਰੀ ਦੇ ਵਿੱਚ ਸੀਗੇ ਕਿ ਉਹ ਲੀਡਰਲੈਸ ਸੀਗੇ, ਕਿਸੇ ਨੇ ਉਹਨਾਂ ਨੂੰ ਲੀਡ ਨਹੀਂ ਕੀਤਾ। ਇੱਥੇ ਵੀ ਸ਼ੰਭੂ ਬਾਰਡਰ ਦੇ ਉੱਤੇ ਵੀ ਉਸ ਤਰੀਕੇ ਨਾਲ, ਜਿਸ ਤਰੀਕੇ ਨਾਲ ਲੀਡਰਸ਼ਿਪ ਦੀ ਅੱਗਿਓਂ ਲੀਡ ਹੋਣੀ ਚਾਹੀਦੀ ਹੈ, ਉਸ ਕਿਸਮ ਨਾਲ ਉੱਥੇ ਪੂਰਾ ਨਜ਼ਰ ਨਹੀਂ ਆਇਆ। ਤੇ ਜੇ ਅਸੀਂ ਲੋਕਾਂ ਨੂੰ ਲੀਡਰਲੈਸ ਵੱਡੀ ਗਿਣਤੀ 'ਚ ਇਕੱਠੇ ਕਰਕੇ ਛੱਡ ਦਿਆਂਗੇ ਤੇ ਕੋਈ ਇਹੋ ਜਿਹੀਆਂ ਗੱਲਾਂ ਭਾਵੁਕ ਹੋ ਕੇ ਜਾਂ ਉਧਰੋਂ ਕੋਈ ਦੂਜੇ ਪਾਸਿਓਂ ਹਰਿਆਣੇ ਵੱਲੋਂ ਕੋਈ ਕਿਸੇ ਕਿਸਮ ਦਾ ਇਨਸਟੀਗੇਸ਼ਨ ਕਰਕੇ ਕੁਝ ਹੋ ਸਕਦਾ ਹੁੰਦਾ ਆ। ਇਹ ਬੜੀ ਮੰਦਭਾਗੀ ਗੱਲ ਆ, ਬੜੀ ਦੁਖਦਾਈ ਗੱਲ ਆ। ਔਰ ਜਿਸ ਕਿਸਮ ਦੀ ਉਹਦੇ ਬਾਰੇ ਸ਼ੁਭਕਰਨ ਸਿੰਘ ਬਾਰੇ ਜੋ 22 ਸਾਲਾਂ ਦਾ, 21 ਸਾਲਾਂ ਦਾ ਨੌਜਵਾਨ ਆ, ਤੇ ਜਿਸ ਕਿਸਮ ਦੀ ਉਹਦੀ ਸਾਰੀ ਕਹਾਣੀ ਆ ਰਹੀ ਹੈ, ਉਹ ਹੋਰ ਵੀ ਦੁੱਖ ਦੇਣ ਵਾਲੀ ਗੱਲ ਆ। ਮੇਰਾ ਖਿਆਲ ਹੈ ਕਿ ਸਰਕਾਰ ਨੂੰ ਇਸ ਗੱਲ ਦੀ ਸੰਵੇਦਨਸ਼ੀਲਤਾ ਦਾ, ਇਸ ਮੂਵਮੈਂਟ ਦੀ ਜਿਹੜੀ ਪੂਰੀ ਜਿਹੜੀ ਉਹਦੀ ਜੜ੍ਹ ਆ, ਉਹਦਾ ਜਿਹੜਾ ਜਿੰਨਾ ਗਹਿਰਾਈ ਆ, ਉਸ ਨੂੰ ਸਮਝਣਾ ਚਾਹੀਦਾ ਔਰ ਇਸ ਨੂੰ ਟਾਲ ਮਟੋਲੇ ਦੇ ਵਿੱਚ ਨਹੀਂ ਪਾਉਣਾ ਚਾਹੀਦਾ।
ਜਿਹੜੀ ਮੀਟਿੰਗ ਦਾ ਦੌਰ ਚੱਲ ਰਿਹਾ ਹੈ, ਪਹਿਲੇ ਇੱਕ ਮੀਟਿੰਗ ਰਹੀ, ਫਿਰ ਪੰਜਵੇਂ ਦੌਰ ਦੀ ਮੀਟਿੰਗ ਰਹੀ, ਹੁਣ ਤੁਹਾਨੂੰ ਲੱਗਦਾ ਹੈ ਕਿ ਅੱਗੇ ਜਿਹੜੀ ਮੀਟਿੰਗ ਵਾਸਤੇ ਸੈਂਟਰ ਬੁਲਾਊਗਾ ਤੇ ਕਿਸਾਨਾਂ ਨੂੰ ਜਾਣਾ ਚਾਹੀਦਾ ਹੈ?
ਬਿਲਕੁਲ, ਮੈਂ ਤੇ ਪਹਿਲਾਂ ਵੀ ਕਿਹਾ ਹੈ ਕਿ ਮੀਟਿੰਗ ਜਦੋਂ ਵੀ ਕੋਈ ਹੁੰਦੀ ਆ, ਉਹ 'ਚ ਨਾ ਨਹੀਂ ਕਰਨੀ ਚਾਹੀਦੀ, ਪਰ ਮੀਟਿੰਗਾਂ ਹੀ ਕਰੀ ਜਾਣੀਆਂ, ਕਰਨਾ ਕੁਛ ਨਹੀਂ, ਇਹ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਮੀਟਿੰਗ ਤਾਂ ਕਰੋ ਜੇ ਤੁਹਾਡੇ ਅੱਲੇ ਪੱਲੇ ਆ। ਜੇ ਤੁਸੀਂ ਐਵੇਂ ਟਾਈਮ ਬਾਰੋ ਕਰ ਰਹੇ ਆ ਕਿ ਇਲੈਕਸ਼ਨ ਕੋਡ ਲੱਗ ਜੇ ਤੇ ਬਸ ਆਪਾਂ ਫਿਰ ਬਾਅਦ ਵਿੱਚ ਫ੍ਰੀ ਹੋ ਜਾਈਏ, ਇਹ ਇੱਕ ਬਦਨੀਤੀ ਵਾਲੀ ਗੱਲ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਦੋ ਜਥੇਬੰਦੀਆਂ ਇਸ ਟਾਈਮ ਸੈਂਟਰ ਨਾਲ ਮਤਲਬ ਗੱਲਬਾਤ ਕਰਦੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਸਾਰਿਆਂ ਨੂੰ ਕਿਸਾਨਾਂ ਨੂੰ ਇਕੱਠੇ ਹੋਣਾ ਚਾਹੀਦਾ ਇੱਥੇ?
ਕਿਸਾਨ ਤੇ ਇਕੱਠੇ ਹੀ ਆ, ਉਂਝ ਦੋ ਦੋ ਜਗ੍ਹਾ ਤੇ ਜਿਸ ਤਰ੍ਹਾਂ ਅਲੱਗ-ਅਲੱਗ ਰੈਜੀਮੈਂਟਾਂ ਹੁੰਦੀਆਂ, ਇਹ ਸਿੱਖ ਰੈਜੀਮੈਂਟ ਹੈ ਜੀ, ਇਹ ਮਰਾਠਾ ਰੈਜੀਮੈਂਟ ਹੈ ਜੀ, ਇਹ ਕੋਈ ਇਸ ਤਰ੍ਹਾਂ ਗੋਰਖਾ ਰੈਜੀਮੈਂਟ ਹੈ ਜੀ, ਇਹ ਅਲੱਗ-ਅਲੱਗ ਰੈਜੀਮੈਂਟਾਂ। ਇੱਕ ਰੈਜੀਮੈਂਟ ਇੱਥੇ ਬੈਠੀ ਆਪਣੀ ਮਸ਼ਕਾਂ ਕਰ ਰਹੀ ਆ, ਇੱਕ ਬਾਰਡਰ ਦੇ ਉੱਤੇ ਅੱਗੇ ਫਰੰਟ ਤੇ ਚਲੇ ਗਈ ਆ। ਕੋਈ ਇਸ ਨੂੰ ਆਪਾਂ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਇਹਨਾਂ ਦੇ ਵਿੱਚ ਕੋਈ ਬੇਇਤਫਾਕੀ ਹੈਗੀ ਹੈ। ਸਾਰੇ ਇੱਕ ਦੂਜੇ ਦੀ ਸਪੋਰਟ ਵਿੱਚ। ਅੱਜ ਵੀ ਤੁਸੀਂ ਦੇਖੋਗੇ ਕਿ ਜਿਹੜਾ ਰਿਜ਼ੋਲਵ ਆਊਗਾ, ਪ੍ਰੈਸ ਕਾਨਫਰੰਸ ਤੁਸੀਂ ਵਿੱਚ ਹੋਊਗੇ, ਉਹਦੇ ਵਿੱਚ ਸਾਰਿਆਂ ਦਾ ਸਾਂਝਾ ਹੀ ਆਊਗਾ। ਉਹ ਐਉਂ ਨਹੀਂ ਆਊਗਾ ਕਿ ਵੀ ਇਹ ਸ਼ਾਇਦ ਇਸ ਕਿਸਮ ਦਾ ਕੋਈ ਕਿ ਇਹ ਅਲੱਗ-ਅਲੱਗ ਹੈਗੇ ਆ, ਨਾ ਉਹਨਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੈਗੀ ਆ। ਹਾਂਜੀ।
ਨਹੀਂ, ਅਗਲੀ ਰਣਨੀਤੀ ਕੀ ਹੋ ਸਕਦੀ ਹੈ? ਮਤਲਬ ਤੁਸੀਂ ਕੀ ਉਹ ਕਰਦੇ ਹੋ ਕਿ ਮਤਲਬ ਅੱਗੇ ਇਹਨਾਂ ਨੂੰ ਜਿੱਦਾਂ ਮਤਲਬ ਜਦੋਂ ਸੈਂਟਰ ਦੇ ਕੋਈ ਨੁਮਾਇੰਦੇ ਇੱਥੇ ਚੰਡੀਗੜ੍ਹ ਦੇ ਵਿੱਚ ਆਉਂਦੇ ਆ ਤੇ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਨੂੰ ਗੱਲਬਾਤ ਕਰਨੀ ਚਾਹੀਦੀ, ਕਿ ਸਿੱਧਾ ਇੱਦਾਂ ਕਹਿ ਦੇਣਾ ਚਾਹੀਦਾ ਕਿ ਸਾਨੂੰ ਐਮਐਸਪੀ ਨਹੀਂ ਚਾਹੀਦੀ, ਅਸੀਂ ਉੱਥੇ ਹੀ ਬੈਠੇ ਹਾਂ, ਜਿੱਦਾਂ ਹਾਈ ਕੋਰਟ ਦੇ ਆਰਡਰ?
ਨਹੀਂ, ਇਹੋ ਜਿਹੀ ਕਿਸੇ ਨੇ ਨਹੀਂ ਗੱਲ ਕਹੀ। ਮੈਂ ਤੇ ਕਹਿੰਦਾ ਗੱਲਬਾਤ ਕਰਨੀ ਚਾਹੀਦੀ।
ਕਰਨੀ ਚਾਹੀਦੀ। ਠੀਕ ਹੈ। ਡਾਕਟਰ ਮਨਜੀਤ ਸਿੰਘ ਸਾਡੇ ਨਾਲ ਮੌਜੂਦ ਸੀਗੇ, ਪ੍ਰੋਫੈਸਰ ਮਨਜੀਤ ਸਿੰਘ। ਇਹਨਾਂ ਨੇ ਆਪਣੀ ਰਾਏ ਦੱਸਿਆ। ਤੁਸੀਂ ਇੱਦਾਂ ਹੀ ਦੇਖਦੇ ਰਹੋ Liberal TV Punjabi. Thank you.